ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਸਭ ਤੋਂ ਘੱਟ ਖਰਚੇ ਦੇ ਵਿੱਚ ਪੱਕਣ ਵਾਲੀ ਕਣਕ, ਸਭ ਤੋਂ ਘੱਟ, ਫੱਬ ਵੀ ਪੂਰਾ, ਸਿੱਟਾ ਵੀ ਪੂਰਾ, ਪਰ ਖਰਚਾ ਨਾ ਮਾਤਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਮਿੱਤਰੋ, ਇਸ ਵਾਰ ਮੈਂ ਕਣਕ ਦੇ ਰਿਲੇਟਡ ਕੋਈ ਵੀਡੀਓ ਨਹੀਂ ਪਾਈ, ਕਿਉਂਕਿ ਮੈਂ ਖੇਤੀ ਦੇ ਵਿੱਚ ਮਾਹਰ ਨਹੀਂ ਸੀ। ਜੋ ਮੈਂ ਪਾਉਂਦਾ ਸੀ ਤੇ ਲੋਕ ਵੀ ਉਦਾਂ ਹੀ ਫੋਲੋ ਕਰਦੇ ਸੀ। ਤੇ ਮੈਂ ਕਹਿੰਦਾ ਸੀਗਾ ਵੀ ਕਿਤੇ ਲੋਕ ਆਪਦਾ ਨੁਕਸਾਨ ਨਾ ਕਰ ਲੈਣ, ਕਿਉਂਕਿ ਅਲੱਗ-ਅਲੱਗ ਖੇਤ ਹੁੰਦੇ ਆ, ਅਲੱਗ-ਅਲੱਗ ਜ਼ਮੀਨ ਹੁੰਦੀ ਹੈ, ਹਨਾ। ਤੇ ਮੈਂ ਜਦੋਂ ਖੇਤੀ 'ਚ ਇੰਨਾ ਮਾਹਰ ਹੀ ਨਹੀਂ, ਮੈਂ ਤਾਂ ਜੋ ਕਰਦਾ ਸੀ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਸੀ ਤੇ ਲੋਕ ਉਦਾਂ ਹੀ ਫੋਲੋ ਕਰਦੇ ਸੀ, ਤਾਂ ਕਰਕੇ ਮੈਂ ਖੇਤੀ ਰਿਲੇਟਡ ਕੋਈ ਵੀਡੀਓ ਨਹੀਂ ਪਾਈ। ਇਸ ਵਾਰ ਹੁਣ ਮੈਂ ਆ ਗਿਆ ਬਿਲਕੁਲ ਅਖੀਰ ਤੇ, ਸਿੱਟੇ ਲੱਗ ਚੁੱਕੇ ਨੇ। ਮਿੱਤਰੋ, ਦੋ ਤਰ੍ਹਾਂ ਦੀਆਂ ਮੈਂ ਕਣਕਾਂ ਬੀਜੀਆਂ ਨੇ। ਪਹਿਲੀ ਕਣਕ ਦਾ ਨਾਂ ਹੈ DBW 187, ਉਹ ਵੀ ਵਿਖਾ ਦਿੰਨਾ, ਤੇ ਜਿਹੜੀ ਦੂਜੀ ਕਣਕ ਆ ਉਸ ਦਾ ਨਾਂ ਹੈ GSW 4282। Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਦੇ ਦਰਸ਼ਨ ਕਰਾਉਣਾ ਤੇ ਦੱਸ ਦਿੰਨਾ ਵੀ ਇਹਨਾਂ ਦੋਵਾਂ ਵਿੱਚੋਂ ਸਭ ਤੋਂ ਘੱਟ ਖਰਚਾ ਕਿਸ ਕਣਕ ਨੇ ਕਰਵਾਇਆ। ਆਓ ਜਾਣਦੇ ਹਾਂ। ਆਹ ਸਾਹਮਣੇ ਵੱਟ ਦਿਸਦੀ ਹੋਣੀ ਆ, ਆਹ ਦੇਖੋ ਜੀ ਵੱਟ ਤੇ ਇਧਰਲੇ ਪਾਸੇ ਹੈਗੀ ਆ DBW 187, ਇਧਰਲੇ ਪਾਸੇ ਹੈਗੀ ਆ GSW 4282। ਇੱਧਰ ਤੁਹਾਨੂੰ 187 ਦਾ ਵੀ ਸਿੱਟਾ ਵਿਖਾ ਦੇਣਾ ਜੀ। ਕੁਛ ਇਸ ਤਰੀਕੇ ਦੇ ਸਿੱਟੇ ਨੇ, ਹਜੇ ਨਿਕਲਦੇ ਆ ਰਹੇ ਨੇ, ਇਸ ਤਰੀਕੇ ਦੇ ਨੇ। ਤੇ ਇੱਧਰ ਮੈਂ ਤੁਹਾਨੂੰ 4282 ਦਾ ਵੀ ਸਿੱਟਾ ਵਿਖਾ ਦਿੰਨਾ। ਹਾਂਜੀ, ਆਹ ਦੇਖੋ ਜੀ, ਆ ਰਿਹਾ ਜੀ, ਆਹ 4282 ਹੈ ਜੀ। ਇਸ ਤਰੀਕੇ ਦੇ ਸਿੱਟੇ ਨੇ, ਇਹ 4282 ਦਾ ਸਿੱਟਾ ਤੁਸੀਂ ਦੇਖ ਸਕਦੇ ਜੀ। ਹਾਂਜੀ, ਆਹ 4282 ਦੇ ਸਿੱਟੇ ਨੇ। ਹਾਂਜੀ, ਆਹ ਦੇਖ ਸਕਦੇ। ਇਹ ਸਾਰੀ ਕਣਕ ਜਿਹੜੀ ਆ A to Z 4282 ਆ। 2 ਕਿੱਲੇ 4282 ਲਾਈ ਆ ਤੇ 2 ਕਿੱਲੇ DBW 187 ਲਾਈ ਆ। ਤੇ ਮਿੱਤਰੋ, ਮੈਂ ਖੁਦ ਹੈਰਾਨ ਰਹਿ ਗਿਆ ਵੀ ਜਿਹੜੀ ਕਣਕ 4282 ਆ, ਐਂਡ ਤੱਕ ਇਹਨੇ ਜਿਹੋ ਜਿਹੀ ਇਹ ਹੋਈ, ਇਹੋ ਜਿਹਾ ਹੀ ਰੰਗ ਰੱਖਿਆ ਇਹਨੇ, ਰੰਗ ਨਹੀਂ ਬਦਲਾਇਆ। ਇਹਦੇ ਪੱਤੇ ਬੜੇ ਚੌੜੇ ਨੇ, ਆਹ ਵੇਖ ਲਓ, DBW 187 ਵਾਂਗੂ ਪੱਤੇ ਚੌੜੇ ਨੇ। ਮਿੱਤਰੋ, ਝਾੜ ਇਹਦਾ ਦੱਸਦੇ ਆ 70 ਤੋਂ 75 ਮਣ। ਮੈਂ 2000 ਰੁਪਏ ਦਾ ਗੱਟਾ ਲਿਆ ਸੀਗਾ, ਜਿਹਦੇ ਚ 35 ਕਿਲੋ ਬੀਜ ਆਇਆ ਸੀਗਾ। 70 ਤੋਂ 75 ਮਣ ਇਹਦਾ ਝਾੜ ਦੱਸਦੇ ਆ, ਪਰ ਆਪਾਂ ਝਾੜ ਤੇ ਨਹੀਂ ਜਾਂਦੇ। ਮੈਂ ਕਹਿੰਦਾ ਵੀ ਜੇਕਰ ਇਹ ਕਣਕ 50 ਮਣ ਵੀ ਝੜਦੀ ਆ ਤਾਂ ਇਹਦੇ ਵਰਗੀ ਕੋਈ ਕਣਕ ਨਹੀਂ। ਠੀਕ ਆ। ਇਧਰ ਆ DBW 187, DBW 187 ਵੀ 70-75 ਮਣ ਤੱਕ ਝਾੜ ਦੱਸਦੇ ਨੇ, ਪਰ ਇਹਦਾ ਸਿੱਟਾ ਵੀ ਚੰਗਾ, ਪਰ ਮਿੱਤਰੋ ਇਹਦਾ ਥੋੜਾ ਜਿਹਾ ਖਰਚਾ ਜ਼ਿਆਦੇ ਆ। ਤਾਂ ਮਿੱਤਰੋ, ਜੇਕਰ ਮੈਂ ਪਾਣੀ ਦੀ ਝਾਲ ਦੀ ਗੱਲ ਕਰਾਂ ਤਾਂ ਮਿੱਤਰੋ ਆਹ ਦੇਖੋ ਜੀ, ਇੱਥੇ ਪੈ ਗਿਆ ਸੀ ਪਾਣੀ ਜ਼ਿਆਦਾ, ਇਹ DBW 187 ਆ। ਹਾਲਾਂਕਿ DBW 187 ਵੀ ਪਾਣੀ ਦੀ ਝਾਲ ਝੱਲਦੀ ਆ, ਜੇ ਜ਼ਿਆਦਾ ਪੈ ਜੇ ਤਾਂ ਦਬਦੀ ਨਹੀਂ। ਪਰ ਮਿੱਤਰੋ, ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਹੈਗੀ ਆ ਜੀ 4282। ਪਾਣੀ ਇੱਧਰ ਵੀ ਓਨਾ ਲੱਗਿਆ, ਪਾਣੀ ਇੱਧਰ ਵੀ ਓਨਾ ਲੱਗਿਆ। ਕਿਤੇ ਨਾ ਕਿਤੇ ਇਹ ਜਿਹੜੀ ਕਣਕ ਆ ਪਾਣੀ ਦੀ ਝਾਲ ਨੂੰ ਵੀ ਝੱਲਦੀ ਆ, ਜਿੰਨਾ ਮਰਜ਼ੀ, ਯਾਨੀ ਕਿ ਵੀ ਜੇ ਨਜਾਇਜ਼ ਕਿਤੇ ਤੁਹਾਡੇ ਤੋਂ ਪਾਣੀ ਲੱਗ ਜੇ ਤਾਂ ਦਬਦੀ ਨਹੀਂ। ਰਹੀ ਗੱਲ ਮਿੱਤਰੋ ਖਰਚੇ ਦੀ, ਤਾਂ ਖਰਚੇ ਦੀ ਗੱਲ ਕਰਾਂ ਤਾਂ ਇਸ ਵਾਰ ਸਿਰਫ ਇੱਕ ਮੈਗਨੀਜ਼ ਦੀ ਸਪਰੇਅ, ਉਸ ਤੋਂ ਬਾਅਦ 0-52-34 ਦੀ ਤੇ ਬੋਰਨ ਦੀ ਸਪਰੇਅ ਕੀਤੀ ਆ। ਹੋਰ ਇਹਦੇ ਉੱਤੇ ਇਹਨੂੰ ਕੋਈ ਸਪਰੇਅ ਨਹੀਂ ਕੀਤੀ ਗਈ। ਇਹਨੂੰ ਚਾਰ ਗੱਟੇ ਕਿੱਲੇ ਦੇ ਯੂਰੀਆ, 4.5 ਟਪਾਤੀ ਆ, ਝੂਠ ਨਹੀਂ ਮਾਰਦਾ। ਇਹ ਕਣਕ ਤਿੰਨਾਂ ਗੱਟਿਆਂ ਤੇ ਪੱਕ ਗਈ ਆ, ਕਿਉਂਕਿ ਇਹਨੂੰ ਮੈਨੂੰ ਲੱਗਿਆ ਹੀ ਨਹੀਂ ਵੀ ਨਜਾਇਜ਼ ਯੂਰੀਆ ਪਾਉਣੀ ਚਾਹੀਦੀ ਆ। ਇਹਨੂੰ ਆਣ ਕੇ ਪਾਉਣੀ ਪਈ ਕਿਉਂਕਿ ਇਹ ਥੋੜ੍ਹੀ ਜਿਹੀ ਕਣਕ ਗਈ ਸੀ ਦਬ। ਤਾਂ ਮਿੱਤਰੋ, ਜਿੱਥੋਂ ਤੱਕ ਮੈਂ ਕਹਿਣਾ ਵੀ ਜਿਹੜੀ ਆਹ ਕਣਕ ਆ ਨਾ, ਇਹ ਕਣਕ ਪੱਕਦਿਆਂ ਤੱਕ ਹੀ ਇਦਾਂ ਕਾਲੀ ਸ਼ਾਹ ਰਵੇਗੀ, ਇਦਾਂ ਹੀ ਕਾਲੀ ਸ਼ਾਹ ਪੱਕਦਿਆਂ ਤੱਕ। ਸਿਰਫ ਇਹਨੂੰ ਤੁਸੀਂ ਤਿੰਨ ਗੱਟੇ ਜਾਂ ਢਾਈ ਗੱਟੇ ਯੂਰੀਆ ਪਾਓ ਤੇ ਧਰਮ ਨਾਲ ਮੈਂ ਕਹਿਣਾ ਵੀ ਕਹਿੰਦੇ ਆ ਵੀ 55-60 ਮਣ ਆਰਾਮ ਨਾਲ ਨਿਕਲਦੀ ਆ ਚੰਗੇ ਵਾਹਣ ਦੇ ਵਿੱਚ। ਸਿੱਟੇ ਦੀ ਕੁਆਲਿਟੀ ਕੁਛ ਇਦਾਂ ਦੀ ਆ, ਹਜੇ ਸਿੱਟਾ ਤਾਂ ਚੰਗੀ ਤਰ੍ਹਾਂ ਬਣਿਆ ਨਹੀਂ, ਆ ਦੇਖ ਸਕਦੇ ਜੀ। ਦਾਣੇ ਐ ਪੂਰੇ ਨਰੋਏ ਤੇ ਉਂਝ ਵੀ ਵਜਨਦਾਰ ਆ ਕਣਕ ਇਹ। ਤੇ ਆਹ ਹੈਗੀ ਆ DBW 187 ਕਣਕ, ਇਹ ਵੀ ਠੀਕ ਆ, ਪਰ ਮਿੱਤਰੋ ਐਰਕੀ ਇਹਦੇ ਚ ਚਾਰ ਗੱਟੇ ਯੂਰੀਆ ਸਪਰੇਅ ਇਹਨੂੰ ਵੀ ਇੱਕ ਹੀ ਕੀਤੀ ਆ ਤੇ ਇਹਨੂੰ ਵੀ ਇੱਕ। ਇਹਨੂੰ ਵੈਸੇ ਕਹਿੰਦੇ ਆ ਵੀ ਨਾ ਮੈਗਨੀਜ਼ ਦੀ ਲੋੜ, ਨਾ ਇਹਨੂੰ ਕੋਈ ਫੰਗੀਸਾਈਡ ਪੈਂਦਾ, ਕੋਈ ਕੁਛ ਨਹੀਂ ਕਰਨ ਦੀ ਲੋੜ। ਪਾਣੀ ਵੀ ਜੇ ਜ਼ਿਆਦਾ ਪੈ ਗਿਆ ਤੇ ਇੰਨੀ ਇਹ ਦਾਬੂ ਚ ਨਹੀਂ ਆਉਂਦੀ। ਪਾਣੀ ਦੀ ਝਾਲ ਝੱਲਣ ਵਾਲੀ ਕਣਕ ਆ GSW 4282।